ਬਿੱਟੂ ਜੀ, ਜਿਹੜੇ ਅੱਜ ਸੀਵਰੇਜ ਵਾਲੇ ਜਿਹੜੇ ਤੁਹਾਡੇ ਪਿੰਡ ਮੱਲਣ ਦੇ ਵਿੱਚ ਡਿੱਗ ਬਣੇ ਹੋਏ ਆ ਵੇਸਟਿੰਗ ਪਾਣੀ ਵਾਲੇ, ਇਹਦੇ ਵਿੱਚ ਇੱਕ ਡਿੱਗ ਕੇ ਨੌਜਵਾਨ ਦੀ ਮੌਤ ਹੋ ਜਾਂਦੀ ਹੈ, ਇਹ ਪੂਰੀ ਕਹਾਣੀ ਕੀ ਹੈ?
ਮੈਂ ਬਿੱਟੂ ਮੱਲਣ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਆਗੂ ਮੁਕਤਸਰ ਸਾਹਿਬ। ਅੱਜ ਪਿੰਡ ਮੱਲਣ ਦੀ ਘਟਨਾ, ਲਗਭਗ ਇਹ ਡੇਢ ਤੋਂ ਪੌਣੇ ਦੋ ਵਜੇ ਦੀ ਘਟਨਾ ਜੀ। ਇਹ ਵੀਹ ਸਾਲ ਦਾ ਨੌਜਵਾਨ ਸੀਗਾ, ਇਹ ਆਪਦਾ ਬੱਕਰੀਆਂ ਚਾਰਦਾ ਸੀ, ਮਾਲ ਚਾਰਦਾ, ਮਾਂ ਪਿਓ ਦਾ ਢਿੱਡ ਪਾਲਦਾ ਸੀਗਾ, ਇਹਦੇ ਤੇ ਸਾਰਾ ਪ੍ਰਬੰਧ ਸੀਗਾ। ਇਹ ਇਹਦੀ ਸੋਟੀ ਡਿੱਗ ਪਈ, ਇਹਨੂੰ ਕੀ ਪਤਾ ਸੀ ਵੀ ਇੰਨਾ ਡੂੰਘਾ ਤੇ ਜਿਹੜਾ ਸਾਫ਼ ਪਾਣੀ, ਇਹ ਥਾਪਰ ਪ੍ਰੋਜੈਕਟ ਲਾਇਆ ਸਰਕਾਰ ਨੇ, ਇਹਦੇ ਤੇ ਤੀਹ ਲੱਖ ਰੁਪਇਆ ਖਰਚ ਕੀਤਾ ਜੀ। ਸਾਨੂੰ ਨਹੀਂ ਪਤਾ ਸੀ ਵੀ ਸਾਫ਼ ਪਾਣੀ ਪਿਉਂਦੇ ਪਿਉਂਦੇ ਇਹ ਐਡੀ ਵੱਡੀ ਦੁਰਘਟਨਾ ਹੋਊ। ਪਿਛਲੇ ਸਮੇਂ ਦੇ ਵਿੱਚ ਪੰਜ ਮਹੀਨੇ ਪਹਿਲਾਂ ਮੈਂ ਇੱਥੋਂ ਵੀਡੀਓ ਵੀ ਪਾਈ ਹੈ, ਇਹਦਾ ਮੈਂ ਵਿਰੋਧ ਵੀ ਕੀਤਾ ਸੀ। ਉਦੋਂ ਇਹਨੂੰ ਗਰਿੱਲਾਂ ਵੀ ਨਹੀਂ ਲਾਈਆਂ ਸੀ ਠੇਕੇਦਾਰ ਨੇ, ਆਸੇ-ਪਾਸੇ ਇੰਟਰਲੋਕ ਵੀ ਨਹੀਂ ਲਾਈ ਸੀ, ਉਵੇਂ ਛੱਡ ਗਿਆ ਸੀ। ਮੈਂ ਆਖਿਆ ਆਉਣ ਵਾਲੇ ਸਮੇਂ 'ਚ ਇਹਦਾ ਸਾਫ਼ ਪਾਣੀ ਨਹੀਂ ਮਿਲਣਾ, ਇਹਦੀ ਘਟਨਾ ਹੋਊਗੀ, ਸਰਕਾਰ ਜਾਗ ਜੇ। ਤੀਹ ਲੱਖ ਰੁਪਿਆ ਖੂਹ 'ਚ ਸੁੱਟਤਾ, ਛੱਪੜ ਦਾ ਥਾਂ ਰੋਕ ਲਿਆ, ਜਿਹੜਾ ਪਾਣੀ ਮੀਂਹ ਦਾ ਛੱਪੜ 'ਚ ਜਾਂਦਾ ਸੀ ਉਹ ਘਰਾਂ 'ਚ ਵੜਨ ਲੱਗ ਗਿਆ, ਇਹਦਾ ਬਹੁਤ ਨੁਕਸਾਨ ਹੋਇਆ। ਉਸ ਦਿਨ ਦਾ ਵਿਰੋਧ ਕੀਤਾ ਸੀ। ਗਰਿੱਲਾਂ ਤਾਂ ਲੱਗ ਗਈਆਂ ਪਰ ਉਹਦੇ ਤੇ ਜਾਲ ਨਹੀਂ ਲਾਇਆ ਗਿਆ ਠੇਕੇਦਾਰ ਵੱਲੋਂ। ਜਿਹੜੀਆਂ ਗਰਿੱਲਾਂ ਲੱਗੀਆਂ ਉਹ ਵੀ ਬਹੁਤ ਮਾੜੀਆਂ ਲੱਗੀਆਂ। ਅੱਜ ਬੱਚੇ ਜਦੋਂ ਕੱਢ ਰਹੇ ਸੀ, ਆਸੇ-ਪਾਸੇ ਜਿਹੜੇ ਲੋਕ ਖੜੇ ਸੀ ਉਹ ਝੂਟਦੇ ਸੀ ਤਾਂ ਉਹ ਹਿੱਲ ਰਹੀਆਂ ਗਰਿੱਲਾਂ। ਪੰਜਾਂ ਮਹੀਨਿਆਂ ਦੇ ਵਿੱਚ ਉਹਨਾਂ ਨੂੰ ਜੰਗਾਲ ਪੈ ਗਈ। ਅੱਜ ਉਹ ਘਟਨਾ ਹੋ ਗਈ। ਮੈਨੂੰ ਐਂ ਡਰ ਆ ਵੀ ਆਉਣ ਵਾਲੇ ਸਮੇਂ 'ਚ ਹੋਰ ਨਾ ਹੋ ਜੇ। ਨੇੜੇ ਇੱਥੇ ਪ੍ਰਾਇਮਰੀ ਸਕੂਲ ਆ, ਬੱਚੇ ਖੇਡਦੇ ਆ, ਆਸੇ-ਪਾਸੇ ਜਗ੍ਹਾ ਉਹਦੇ ਛੱਡੀ ਹੋਈ ਆ, ਬੱਚੇ ਉੱਥੇ ਵੀ ਜਾਂਦੇ ਆ। ਜਾਂ ਤਾਂ ਉਹ ਜਗ੍ਹਾ ਹੀ ਨਾ ਛੱਡਦੇ, ਜੇ ਜਗ੍ਹਾ ਛੱਡੀ ਹੈ ਤਾਂ ਉਹਦਾ ਪ੍ਰਬੰਧ ਕਰਦੇ। ਸਾਨੂੰ ਇਹੋ ਜਿਹੇ ਥਾਪਰ ਦੀ ਕੋਈ ਲੋੜ ਨਹੀਂ, ਇਹੋ ਜਿਹੇ ਸਾਫ਼ ਪਾਣੀ ਦੀ ਕੋਈ ਲੋੜ ਨਹੀਂ। ਦੂਜੀ ਗੱਲ, ਇਹਦੀ ਡੈਥ ਹੋ ਚੁੱਕੀ ਹੈ ਜੀ। ਅਸੀਂ ਨਗਰ ਵੱਲੋਂ, ਉਗਰਾਹਾਂ ਜਥੇਬੰਦੀ ਵੱਲੋਂ, ਮੈਂ ਆਗੂ ਦੇ ਤੌਰ ਤੇ ਅਸੀਂ ਇਹ ਫੈਸਲਾ ਕੀਤਾ। ਡਿਪਟੀ ਸਾਹਿਬ ਮੌਜੂਦ ਖੜੇ ਨੇ, ਨਾਇਬ ਤਹਿਸੀਲਦਾਰ ਦੋਦਾ ਆਏ ਨੇ, ਅਸੀਂ ਉਹਨਾਂ ਨੂੰ ਬਕਾਇਦਾ ਕਹਿਤਾ ਵੀ ਇਹਦਾ ਪੋਸਟਮਾਰਟਮ ਅਸੀਂ ਉਦੋਂ ਕਰਾਵਾਂਗੇ ਵੀ ਜਦੋਂ ਪਰਿਵਾਰ ਨੂੰ ਮਾਲੀ ਸਹਾਇਤਾ ਮਿਲੂ। ਕਿਉਂ? ਕਿਉਂਕਿ ਪਿੱਛੇ ਉਹਨਾਂ ਦੇ ਕੋਈ ਨਹੀਂ ਰਿਹਾ, ਦੋਨੇ ਜੀ ਭਗਤ ਰਹਿ ਗਏ। ਹੁਣ ਕੋਈ ਮਾ ਇਹ ਮਾਲ ਚਾਰ ਕੇ ਗੁਜ਼ਾਰਾ ਕਰਦਾ ਸੀ, ਵੀ ਉਹਨਾਂ ਨੂੰ ਮਾਲੀ ਸਹਾਇਤਾ ਦਿੱਤੀ ਜਾਵੇ, ਕਿਉਂਕਿ ਬੜਾ ਪੈਸਾ ਸਰਕਾਰ ਕੋਲੇ, ਪਝੱਤਰ ਪਝੱਤਰ ਸੌ ਦੇ ਬੋਰਡ ਲੱਗ ਸਕਦੇ ਆ, ਲੈਂਡ ਕਰੂਜ਼ਰਾਂ ਪੱਚੀ ਪੱਚੀ ਚਾਲੀ ਚਾਲੀ ਅੱਗੇ ਪਿੱਛੇ ਘੁੰਮ ਸਕਦੀਆਂ ਐ, ਤੇ ਕਿਉਂ ਗਰੀਬ ਨੂੰ ਦੇਣ ਵਾਸਤੇ ਹੈ ਨਹੀਂ? ਰਾਜਸਥਾਨ ਦੇ ਇਲੈਕਸ਼ਨਾਂ ਤੇ ਪੈਸਾ ਲੱਗ ਸਕਦਾ ਹੈ, ਗੁਜਰਾਤ ਦੇ ਇਲੈਕਸ਼ਨਾਂ ਤੇ ਪੈਸਾ ਲੱਗ ਸਕਦਾ ਹੈ, ਤੇ ਕਿਉਂ ਨਹੀਂ ਇਹਦੇ ਵਾਸਤੇ ਹੈ ਨਹੀਂ? ਮਜ਼ਦੂਰ ਅੱਜ ਮਜ਼ਦੂਰ ਦਾ ਪੁੱਤ ਅੱਜ ਚਲਾ ਗਿਆ। ਦੂਜੀ ਸਾਡੀ ਇਹ ਮੰਗ ਹੈ, ਜਾਂ ਤਾਂ ਸਰਕਾਰ ਆਪ ਉਹਨੂੰ ਬੰਦ ਕਰ ਦੇ, ਨਹੀਂ ਫਿਰ ਅਸੀਂ ਉਹਨੂੰ ਢਾਹ ਕੇ ਉਹਨੂੰ ਅਸੀਂ ਤਾਂ ਜ਼ਰੂਰ ਬੰਦ ਕਰਾਂਗੇ। ਜਿਹੜਾ ਪਰਚਾ ਕਰਨਾ ਸਾਡੇ ਤੇ ਕਰ ਦੇਣ, ਕਿਉਂਕਿ ਅਸੀਂ ਨਹੀਂ ਚਾਹੁੰਦੇ ਸਾਡੇ ਪਿੰਡ ਦੇ ਵਿੱਚ ਹੋਰ ਨੁਕਸਾਨ ਹੋਵੇ। ਇਹੋ ਜਿਹੇ ਥਾਪਰ ਦੀ ਸਾਨੂੰ ਕੋਈ ਲੋੜ ਨਹੀਂ। ਸਰਕਾਰ ਇਹਨੂੰ ਤੁਰੰਤ ਬੰਦ ਕਰੇ ਤੇ ਨਹੀਂ ਫਿਰ ਅਸੀਂ ਬੰਦ ਕਰਾਂਗੇ। ਅਸੀਂ ਨਹੀਂ ਚਾਹੁੰਦੇ ਅਸੀਂ ਕਾਨੂੰਨ ਹੱਥ 'ਚ। ਫੇਰ ਪਤਾ ਕੀ ਆਦੇ ਆ, ਇਹਨਾਂ ਨੇ ਕਾਨੂੰਨ ਹੱਥ 'ਚ ਲੈ ਲਿਆ। ਹੁਣ ਅਸੀਂ ਬਾਜਾਂ ਮਾਰ ਰਹੇ ਆ, ਆਹ ਕਿਹੜਾ ਕਾਨੂੰਨ ਆ ਜਿਹੜਾ ਹੁਣ ਡਿੱਗ ਪਿਆ ਦਾ ਜ਼ਿੰਮੇਵਾਰ ਕੌਣ ਆ, ਸਾਨੂੰ ਐਂ ਦੱਸ ਦਿਓ। ਅਸੀਂ ਆਦੇ ਉਹਨੂੰ ਬੰਦ ਕੀਤਾ ਜਾਵੇ ਇਹਨੂੰ ਤੁਰੰਤ। ਬਥੇਰਾ ਪੈਸਾ ਸਰਕਾਰਾਂ ਕੋਲੇ, ਜਦੋਂ ਛੱਬੀ ਛੱਬੀ ਲੱਖ ਦੇ ਬੂਟ ਪਾਉਂਦੇ ਆ, ਕੋਈ ਚੱਕਰ ਨਹੀਂ। ਇਹਨੂੰ ਤੁਰੰਤ ਅੱਜ ਤੁਹਾਡੇ ਸਾਹਮਣੇ ਪਿਆ, ਇਹਨੂੰ ਗਿੱਦੜਬਾਹਾ ਦੇ ਹਸਪਤਾਲ ਦੇ ਵਿੱਚ ਅਸੀਂ ਜਮ੍ਹਾਂ ਕਰਾ ਰਹੇ ਹਾਂ। ਇਹਦੇ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ, ਔਨ ਰਿਕਾਰਡ ਕਹਿ ਰਿਹਾ ਮੈਂ ਤੁਹਾਨੂੰ, ਇਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੈ, ਕਿਉਂਕਿ ਪੋਸਟਮਾਰਟਮ ਅਸੀਂ ਉਹਨਾਂ ਚਿਰ ਅਸੀਂ ਨਹੀਂ ਕਰਾਵਾਂਗੇ, ਸੰਸਕਾਰ ਉਹਨਾਂ ਚਿਰ ਨਹੀਂ ਕਰਾਂਗੇ ਜਿੰਨਾ ਚਿਰ ਪਰਿਵਾਰ ਨੂੰ ਮਾਲੀ ਸਹਾਇਤਾ ਨਹੀਂ ਮਿਲਦੀ। ਹੁਣ ਅਸੀਂ ਪ੍ਰਸ਼ਾਸਨ ਦੇ ਹਵਾਲੇ ਕਰਤਾ ਡੈੱਡ ਬੋਡੀ, ਉਹਦੇ ਅਸੀਂ ਹਸਪਤਾਲ ਜਮ੍ਹਾਂ ਕਰਾ ਦਿੰਨੇ ਆ ਤੇ ਉਸ ਤੋਂ ਬਾਅਦ ਜਦੋਂ ਸਾਨੂੰ ਕੋਈ ਮਾਲੀ ਸਹਾਇਤਾ ਪਰਿਵਾਰ ਨੂੰ ਦਿੱਤੀ ਜਾਊਗੀ ਤੇ ਉਹ ਸਾਡੀ ਮੰਗ ਆ ਤੁਰੰਤ ਉਹ ਵੀ ਬੰਦ ਕੀਤਾ ਜਾਵੇ ਤੇ ਉਸ ਤੋਂ ਬਾਅਦ ਅਸੀਂ ਇਹਦਾ ਸੰਸਕਾਰ ਕਰ ਦਿਆਂਗੇ।
ਜੀ, ਕਿਵੇਂ ਪਤਾ ਲੱਗਦਾ ਵੀ ਇੱਕ ਨੌਜਵਾਨ ਡਿੱਗ ਪਿਆ? ਕਿੰਨਾ ਸਮਾਂ ਹੋ ਗਿਆ ਸੀ ਇਹਨੂੰ ਡਿੱਗੇ ਨੂੰ ਜਦੋਂ ਤੁਸੀਂ ਕੱਢ ਰਹੇ ਸੀ ਇਹਨੂੰ?
ਮੈਂ ਅੱਜ ਕੁਦਰਤੀ ਘਰੇ ਹੀ ਸੀਗਾ ਜਦੋਂ ਬਾਬਾ ਜੀ ਨੇ ਗੁਰਦੁਆਰਾ ਸਾਹਿਬ ਚੋਂ ਹੋਕਾ ਦਿੱਤਾ ਵੀ ਆਹ ਘਟਨਾ ਹੋ ਗਈ ਹੈ, ਕਿਉਂਕਿ ਸਾਡਾ ਕੱਲ ਨੂੰ ਬਰਨਾਲੇ ਵੱਡੀ ਪੱਧਰ ਤੇ ਧਰਨਾ ਸੀਗਾ, ਮੈਂ ਪਿੰਡ ਦੇ ਵਿੱਚ ਹੀ ਫਿਰਦਾ ਸੀ ਤਿਆਰੀ ਕਰਦੇ। ਜਦੋਂ ਮੈਨੂੰ ਹੋਕਾ ਸੁਣਿਆ ਮੈਂ ਤੁਰੰਤ ਇੱਥੇ ਆਇਆ ਤੇ ਇੱਥੇ ਅੱਧਾ ਪਿੰਡ ਖੜਾ ਸੀਗਾ। ਆਉਣ ਸਾਰ ਮੈਂ ਐਸਐਚਓ ਕੋਟ ਭਾਈ ਨੂੰ ਫੋਨ ਕੀਤਾ, ਸੀਆਈਡੀ ਦੇ ਧਿਆਨ 'ਚ ਮਸਲਾ ਕੀਤਾ ਵੀ ਆਹ ਹਾਦਸਾ ਹੋ ਗਿਆ। ਵੀਹ ਪੱਚੀ ਮਿੰਟਾਂ ਦੇ ਵਿੱਚ ਵਿੱਚ ਮੈਡਮ ਐਸਐਚਓ ਇੱਥੇ ਪਹੁੰਚ ਗਏ। ਉਸ ਤੋਂ ਬਾਅਦ ਆ ਨੌਜਵਾਨ ਮੁੰਡਾ ਖੜਾ, ਇਹ ਵਿੱਚ ਵੜਿਆ, ਇਹਨਾਂ ਨੇ ਇਹ ਮੁੰਡੇ ਨੇ ਦੇਖ ਰਹੇ ਕਿ ਇੱਕ ਨੌਜਵਾਨ ਇਹਦੇ ਨਾਲ ਅਸੀਂ ਥੱਲੇ ਹੋਰ ਤਾਰਿਆ, ਉਹਨਾਂ ਨਾਲ ਲਾਸਾਂ ਬੰਨੀਆਂ ਢਿੱਡ ਦੇ ਨਾਲ ਤੇ ਇਹਨਾਂ ਨੂੰ ਵਿੱਚ ਵੜਿਆ, ਫਿਰ ਇਹ ਕੱਢ ਕੇ ਲਿਆਏ।
ਇਹ ਇਹਨੇ ਕੱਢਿਆ ਜੀ।
ਤੇ ਅਫਸੋਸ ਦੀ ਗੱਲ ਹੈ ਵੀ ਇੱਕ ਘੰਟਾ ਲੱਗ ਗਿਆ, ਕਿਉਂਕਿ ਬੰਦਿਆਂ ਆਉਂਦਿਆਂ ਨੂੰ ਵੀ ਟਾਈਮ ਲੱਗ ਗਿਆ। ਜਦੋਂ ਡਿੱਗ ਪਿਆ ਹੋਕਾ ਦਵਾਉਣ ਗਏ, ਹੋਕਾ ਦਵਾਉਂਦੇ ਦਵਾਉਂਦੇ ਬੰਦੇ ਘਰਾਂ ਚੋਂ ਆਉਂਦੇ ਆਉਂਦੇ ਤੇ ਇਹ ਵਿੱਚ ਵੜਦੇ ਵੜਦੇ ਨੌਜਵਾਨ ਉਦੋਂ ਨੂੰ ਇਹਦੀ ਅਫਸੋਸ ਦੀ ਗੱਲ ਹੈ ਡੈਥ ਹੋ ਚੁੱਕੀ ਸੀ।
ਜੇ ਕੋਈ ਹੋਰ ਹਨੇਰੇ ਸਵੇਰੇ ਕੋਈ ਡਿੱਗ ਪਏ, ਹੁਣ ਤਾਂ ਤੁਸੀਂ ਚਲੋ ਦਿਨ ਸੀ ਪਤਾ ਲੱਗ ਗਿਆ, ਜੇ ਕੋਈ ਹਨੇਰੇ ਸਵੇਰੇ ਵੀ ਡਿੱਗ ਸਕਦਾ ਇਹਦੇ ਵਿੱਚ?
ਪਤਾ ਨਹੀਂ ਲੱਗਦਾ ਜੀ।
ਇਹੀ ਇਹੀ ਚੀਜ਼ ਹੈ ਵੀ ਇਹਦੀ ਜ਼ਿੰਮੇਵਾਰ ਸਰਕਾਰ ਆ। ਅਸੀਂ ਸਰਕਾਰ ਨੂੰ ਫੇਰ ਕਹਿ ਰਹੇ ਹਾਂ, ਪਿਛਲੇ ਸਮੇਂ ਦੇ ਵਿੱਚ ਵੀ ਮੈਂ ਕਿਹਾ ਸੀ ਵੀ ਇਹਨੂੰ ਬੰਦ ਕਰੋ, ਸਾਨੂੰ ਨਹੀਂ ਚਾਹੀਦਾ, ਜਾਂ ਇਹਦੇ ਤੇ ਜਾਲ ਲਾਓ ਬਰੀਕੀ, ਪੂਰਾ ਪ੍ਰਬੰਧ ਕਰੋ, ਲੋਹੇ ਦੀਆਂ ਗਰਿੱਲਾਂ ਸਟੀਲ ਦੀਆਂ ਲਾਓ, ਕਿਉਂਕਿ ਠੇਕੇਦਾਰ ਕਾਗਜ਼ਾਂ 'ਚ ਤਾਂ ਪਾ ਗਿਆ ਤੇ ਪ੍ਰਬੰਧ ਹੋਏ ਨਹੀਂ। ਜਦੋਂ ਇੰਟਰਲੋਕ ਰਹਿੰਦੀ ਸੀ ਮੈਂ ਫੋਨ ਲਾਇਆ ਵੀ ਤੇਰਾ ਪ੍ਰੋਸੈਸ ਨਹੀਂ ਪੂਰਾ ਹੋਇਆ, ਕੋਈ ਨਹੀਂ ਪ੍ਰਧਾਨ ਜੀ ਮੈਂ ਕਰ ਦੂੰ। ਜਦੋਂ ਮੈਂ ਕਿਹਾ, ਮੈਂ ਕਿਹਾ ਭਾਈ ਸਾਹਿਬ ਫੇਰ ਆਏ ਨਾ ਕਿਹਦੀ ਪੱਲੀ ਚੱਕ ਲੈਂਦੇ ਆ, ਆ ਕੇ ਬਾਹਰ 'ਚ ਬਹਿ ਗਏ। ਫੇਰ ਆ ਕੇ ਇੰਟਰਲੋਕ ਲਾ ਕੇ ਗਿਆ, ਫੇਰ ਗਰਿੱਲਾਂ ਗਰਿੱਲਾਂ ਲਾ ਕੇ ਗਿਆ। ਜਿਹੜਾ ਉਹਦੇ ਵਿਚਾਲੇ ਥਾਂ ਸੀਗਾ ਉੱਥੇ ਉਹਨੇ ਕੁਝ ਵੀ ਨਹੀਂ ਲਾਇਆ, ਉਹਨੇ ਜਾਲ ਨਹੀਂ ਲਾਇਆ, ਜਾਂ ਠੇਕੇਦਾਰ ਨੇ ਨਹੀਂ ਲਾਇਆ, ਜਾਂ ਸਰਕਾਰ ਨੇ ਨਹੀਂ ਲਾਇਆ। ਜੇ ਸਰਕਾਰ ਨੇ ਕਿਹਾ ਤਾਂ ਠੇਕੇਦਾਰ ਨੇ ਕਿਉਂ ਨਹੀਂ ਲਾਇਆ, ਉਹਦੀ ਪੂਰੀ ਇਨਕੁਆਰੀ ਹੋਵੇ, ਜਾਂ ਫਿਰ ਸਰਕਾਰ ਨੇ ਕਿਉਂ ਨਹੀਂ ਲਾਇਆ, ਉਹਨੂੰ ਐਡੀ ਵੱਡੀ ਅਣਗਹਿਲੀ ਕਿਉਂ ਕੀਤੀ। ਇੱਥੇ ਪਿੰਡ ਦੇ ਵਿੱਚ ਛੱਪੜ ਆ, ਇਹ ਪਿੰਡ ਦੇ ਵਿੱਚ ਤੁਸੀਂ ਪ੍ਰੋਜੈਕਟ ਬਣਾ ਰਹੇ ਹੋ, ਆਸੇ-ਪਾਸੇ ਨਿੱਕੇ ਜਵਾਕ ਖੇਡਦੇ ਆ, ਨਾਲ ਉਹਦੇ ਪ੍ਰਾਇਮਰੀ ਸਕੂਲ ਆ, ਤੇ ਫਿਰ ਇਹ ਕਿਉਂ ਨਹੀਂ ਹੋਇਆ? ਇਹਦੀ ਜ਼ਿੰਮੇਵਾਰ ਸਰਕਾਰ।
ਇੱਥੇ ਇੱਥੇ ਕੋਈ ਮੁਲਾਜ਼ਮ ਨਹੀਂ ਛੱਡਿਆ ਇਹਦੀ ਰਖਵਾਲੀ ਖਾਤਰ?
ਨਾ ਜੀ ਨਾ, ਮੁਲਾਜ਼ਮ ਨਹੀਂ। ਤੁਸੀਂ ਉਹ ਮੈਂ ਤੁਹਾਨੂੰ ਉਹਦੀ ਵੀ ਕਲਿੱਪ ਤੁਸੀਂ ਲੈ ਕੇ ਜਾਇਓ ਨਾਲ, ਉਹਦੇ ਵਿੱਚ ਐਡੇ ਐਡੇ ਲਿਫਾਫੇ ਆ। ਪਿਛਲੇ ਸਮੇਂ ਦੇ ਵਿੱਚ ਉਦੋਂ ਅਸੀਂ ਇਹ ਵੀ ਕਿਹਾ ਸੀ ਇਹਦੀ ਸਫਾਈ ਹੋਵੇ। ਜਦੋਂ ਮੈਂ ਵੀਡੀਓ ਪਾਤੀ ਚੈਨਲ ਤੇ ਦਿਖਾਤੀ, ਠੇਕੇਦਾਰ ਨੇ ਅਗਲੇ ਦਿਨ ਆ ਕੇ ਇਹਦੀ ਸਫਾਈ ਕਰਾਈ। ਲਿਫਾਫਿਆਂ ਨਾਲ ਉਦੋਂ ਭਰਿਆ ਪਿਆ ਸੀ, ਉਦੋਂ ਲਿਫਾਫੇ ਕੱਢ ਕੇ ਕਚਰਾ ਕੱਢ ਕੇ ਉਹਨੂੰ ਅੱਗ ਲਾਤਾ ਤੇ ਮੁੜ ਕੇ ਇਹਦੇ ਤੇ ਗਰਿੱਲਾਂ ਲਾ ਕੇ ਗਿਆ। ਜਦੋਂ ਆਵਾਜ਼ ਚੱਕੀ ਤੇ ਨਹੀਂ ਤਾਂ ਇਹਦਾ ਪਹਿਲਾਂ ਬੁਰਾ ਹਾਲ ਸੀਗਾ। ਤੇ ਅੱਜ ਅਸੀਂ ਇਹ ਮੰਗ ਕਰਦੇ ਹਾਂ, ਸਭ ਤੋਂ ਮੇਰੀਆਂ ਮੇਨ ਦੋ ਮੰਗਾਂ ਜਥੇਬੰਦੀ ਵੱਲੋਂ ਆ, ਨਗਰ ਵੱਲੋਂ ਆ।
ਵੀ ਇਹਦਾ ਮਾਲੀ ਸਹਾਇਤਾ ਦਿੱਤੀ ਜਾਵੇ। ਅਸੀਂ ਪੋਸਟਮਾਰਟਮ ਸੰਸਕਾਰ ਫੇਰ ਕਰਾਂਗੇ, ਨਹੀਂ ਅਸੀਂ ਨਹੀਂ ਕਰਾਂਗੇ। ਇਹ ਸਰਕਾਰ ਤੇ ਡਿਪੈਂਡ ਆ, ਇਹ ਪ੍ਰਸ਼ਾਸਨ ਤੇ ਡਿਪੈਂਡ ਆ ਵੀ ਇਹਦਾ ਸੰਸਕਾਰ ਇਹਨਾਂ ਨੇ ਕੱਲ੍ਹ ਨੂੰ ਕਰਾਉਣਾ, ਇਹਦਾ ਸੰਸਕਾਰ ਇਹਨਾਂ ਨੇ ਹਫਤੇ ਨੂੰ ਕਰਾਉਣਾ, ਇਹਦਾ ਸੰਸਕਾਰ ਇਹਨਾਂ ਨੇ ਪਰਸੋਂ ਕਰਾਉਣਾ, ਇਹਦਾ ਸੰਸਕਾਰ ਇਹਨਾਂ ਨੇ ਅੱਜ ਕਰਾਉਣਾ। ਇਹ ਡਿਪੈਂਡ ਰਹੇਗਾ ਸਰਕਾਰ ਤੇ ਤੇ ਪ੍ਰਸ਼ਾਸਨ ਤੇ।
ਜੀ ਓਕੇ, ਹੋਰ ਜਾਣਕਾਰੀ ਵੀ ਲਵਾਂਗੇ।
ਆਪਣੇ ਬੱਚਾ ਕੋਈ ਸਕੂਲ ਨਾ ਆਊਗਾ ਉਹਨਾਂ ਚਿਰ ਜੀ, ਜਿੰਨਾ ਚਿਰ ਇਹਨਾਂ ਹੱਲ ਹੁੰਦਾ ਸਾਡਾ ਬੱਚਾ ਨਾ ਸਕੂਲ ਆਊਗਾ।
ਹਾਂਜੀ,
ਇੱਕ
ਸਰਕਾਰੀ ਸਕੂਲ ਦੇ ਵਿੱਚ ਹੈ ਜੀ।
ਵੀ ਇਹ ਸਕੂਲ ਦੇ ਨੇੜੇ ਦੱਸਿਆ ਜਾ ਰਿਹਾ ਜਮਾ। ਕੈਮਰਾਮੈਨ ਨੂੰ ਕਹਿੰਦਾ ਇੱਕ ਵਾਰੀ ਤਸਵੀਰਾਂ ਵਿਖਾ ਦੇ, ਜਾਣੀ ਕਿ ਜਾਰਾ ਸਾਰਾ ਸੌ ਕੁ ਫੁੱਟ ਦੀ ਦੂਰੀ ਤੇ ਸਕੂਲ ਹੈ, ਨਿੱਕੇ ਨਿੱਕੇ ਬੱਚੇ ਆ। ਇਹ ਘਟਨਾ ਕਦੋਂ ਅੱਗੇ ਵੀ ਵਾਪਰ ਸਕਦੀ ਸੀ ਪਹਿਲਾਂ ਵੀ?
ਇਹ ਮੈਂ ਉਦੋਂ ਹੀ ਆਖਿਆ ਸੀਗਾ ਇਹ ਗੱਲ ਬਾਈ, ਮੈਂ ਆਖਿਆ ਸੀ ਵੀ ਇਹ ਸਕੂਲ ਨੇੜੇ ਆ, ਇੱਥੇ ਘਟਨਾ ਵਾਪਰ ਸਕਦੀ ਹੈ। ਉਹ ਘਟਨਾ ਅੱਜ ਵਾਪਰ ਗਈ। ਇਹ ਹੁਣ ਨਗਰ ਨੇ ਸੰਯੋਗ ਦੇਣਾ। ਇਹ ਇੱਥੇ ਮਜ਼ਦੂਰਾਂ, ਕਿਸਾਨਾਂ ਦੇ, ਛੋਟੇ ਜ਼ਿਮੀਂਦਾਰਾਂ ਦੇ ਬੱਚੇ ਪੜ੍ਹਦੇ ਆ। ਫਿਰ ਉਹ ਇਹ ਤਾਂ ਕਹਿ ਰਹੇ ਅਸੀਂ ਸਮਾਰਟ ਸਕੂਲ ਬਣਾਤੇ, ਇੱਥੇ ਤਾਂ ਅੰਗਰੇਜ਼ ਆ ਕੇ ਪੜ੍ਹਨਗੇ, ਉਹ ਕੈਨੇਡਾ ਵਾਲਿਆਂ ਨੇ ਤਾਂ ਆ ਕੇ ਪੜ੍ਹਨਾ ਹੀ ਪੜ੍ਹਨਾ। ਵੱਡੇ ਵੱਡੇ ਪ੍ਰਾਇਮਰੀ ਸਕੂਲਾਂ ਚੋਂ ਹਟ ਕੇ ਇੱਥੇ ਸਕੂਲ ਪ੍ਰਾਇਮਰੀ ਸਕੂਲਾਂ 'ਚ ਪੜ੍ਹਨਗੇ, ਅੰਗਰੇਜ਼ੀ ਸਕੂਲਾਂ 'ਚੋਂ ਹਟ ਕੇ। ਤੇ ਪਰ ਅੱਜ ਜੇ ਪ੍ਰਾਇਮਰੀ ਸਕੂਲਾਂ ਦੇ ਆਲੇ ਦੁਆਲੇ ਆਪਾਂ ਇਹੋ ਜਿਹੇ ਹਾਲਾਤ ਛੱਡਾਂਗੇ, ਕੀ ਹੁਣ ਮਾਂ ਪਿਓ ਬੱਚੇ ਭੇਜਣਗੇ? ਇਹ ਹੁਣ ਨਗਰ ਦਾ ਇਹ ਵੀ ਫੈਸਲਾ ਹੋਇਆ ਵੀ ਅਸੀਂ ਬੱਚੇ ਨਹੀਂ ਭੇਜਦੇ। ਇਹ ਹੁਣ ਨਗਰ ਤੇ ਅਸੀਂ ਛੱਡਿਆ ਹੋਇਆ। ਅਸੀਂ ਇਹ ਵੀ ਅਪੀਲ ਕਰਦੇ ਹਾਂ ਵੀ ਉਹਨਾਂ 'ਚ
ਬਿੱਟੂ ਜੀ ਤੁਹਾਡੀ ਗੱਲ ਵਿੱਚ ਕਰਦੇ ਆ, ਜਦੋਂ ਹੁਣ ਮੌਤ ਹੋ ਜਾਂਦੀ ਹੈ, ਨਗਰ ਨਿਵਾਸੀ ਨੂੰ ਸਾਰਾ ਇਕੱਠਾ ਹੋਗਾ, ਹੁਣ ਬੋਲਦੇ ਹੋ ਤੁਸੀਂ ਇਹ ਗੱਲ, ਇਹ ਤਾਂ ਗੱਲ ਸਾਰੀ ਪਿੰਡ ਨੂੰ ਪਹਿਲਾਂ ਵੀ ਦਿੰਦੀ ਸੀ।
ਬਾਈ ਬਾਈ ਬੋਲਿਆ ਨਹੀਂ ਨਹੀਂ ਅਸੀਂ ਬੋਲੇ ਆ, ਮੈਂ ਤੁਹਾਨੂੰ ਕਹੀ ਨਾ ਸੱਚ ਬਾਣੀ ਤੇ ਤੁਸੀਂ ਵੀਡੀਓ ਕੱਢ ਸਕਦੇ ਹੋ ਸਾਡੀਆਂ, ਔਨ ਰਿਕਾਰਡ ਬੋਲੇ ਆ ਵੀ ਇਹ ਜਿਹੜਾ ਪਾਣੀ ਕੱਢ ਰਿਹਾ ਬਣ ਰਿਹਾ ਇਹ ਪਾਣੀ ਸਾਡੇ ਵਾਸਤੇ ਸਾਫ਼ ਪਾਣੀ ਨਹੀਂਗਾ, ਇਹ ਮੌਤ ਹੋ ਸਕਦੀ ਹੈ। ਇੱਥੇ ਬੱਚੇ ਆ, ਸਕੂਲ ਆ, ਇਹ ਗਲਤ ਬਣਿਆ। ਇਹਦਾ ਤੀਹ ਲੱਖ ਰੁਪਏ ਦੀ ਇਹਦੀ ਵੇਸਟ ਜਿਹੜਾ ਕੀਤਾ ਜਾ ਰਿਹਾ, ਉਹ ਕੋਈ ਚੰਗੇ ਅਰਥ ਕੰਮ ਤੇ ਲਾਉਂਦੇ, ਪਰ ਕਿਸੇ ਨੇ ਨਹੀਂ ਸੁਣੀ, ਠੇਕੇਦਾਰ ਨੇ ਨਹੀਂ ਸੁਣੀ, ਉਹ ਜਾਲ ਨਹੀਂ ਲਾਇਆ, ਫਾਰਮੈਂਟੀ ਕਰ ਗਿਆ। ਜਦੋਂ ਮੈਂ ਵੀਡੀਓ ਪਾਤੀ ਉਹਦੀ ਸਫਾਈ ਕਰ ਗਿਆ, ਆਸੇ-ਪਾਸੇ ਇੰਟਰਲੋਕ ਲਾ ਕੇ, ਗ੍ਰਿਲ ਲਾ ਕੇ, ਜੱਪ ਤੱਪ ਕਰਕੇ ਉਹ ਉੱਠ ਗਿਆ। ਅਸੀਂ ਇਹ ਵੀ ਬੇਨਤੀ ਕਰਦਾ, ਮੈਂ ਸਾਰੇ ਨਗਰ ਨੂੰ ਕਰਦਾ, ਸ਼ਾਮ ਨੂੰ ਮੈਂ ਬਾਜਾਂ ਵੀ ਦੇਵਾਂਗਾ ਵੀ ਸਕੂਲ ਦੇ ਵਿੱਚ ਬੱਚੇ ਨਾ ਭੇਜੋ ਜਿੰਨਾ ਚਿਰ ਇਹ ਬੰਦ ਨਹੀਂ ਹੁੰਦਾ। ਅਸੀਂ ਇਹ ਆਪਦੇ ਪੱਧਰ ਤੇ ਜਿੰਨੀ ਕੁ ਸਾਡੀ ਜ਼ਿੰਮੇਵਾਰੀ ਬਣਦੀ ਹੈ ਉਹ ਅਸੀਂ ਜ਼ਿੰਮੇਵਾਰੀ ਤੋਂ ਕਿਤੇ ਨਹੀਂ ਭੱਜਦੇ, ਉਹ ਅਸੀਂ ਨਿਭਾਵਾਂਗੇ। ਅਸੀਂ ਪਰਿਵਾਰ ਨਾਲ ਵੀ ਖੜੇ ਹਾਂ। ਤੁਰੰਤ ਅਸੀਂ ਆ ਕੇ ਆਵਾਜ਼ ਚੱਕੀ ਹੈ ਵੀ ਪਰਿਵਾਰ ਨਾਲ ਵੀ ਨਗਰ ਨੂੰ ਆਖਿਆ ਵੀ ਪਰਿਵਾਰ ਨੂੰ ਮਾਲੀ ਸਹਾਇਤਾ ਦਿਵਾਉਣੀ ਚਾਹੀਦੀ ਹੈ। ਕਿਉਂ ਇਹਦੀ ਜਾਨ ਗਈ? ਕੀ ਇਹ ਕੋਈ ਕੀੜਾ ਮਕੌੜਾ? ਯਾਰ ਆਪਾਂ ਗੱਡੀ ਤੇ ਜਾਂਦੇ ਆ, ਸੜਕ ਤੇ ਜਾਂਦੇ ਆ, ਮੂਹਰੇ ਸੱਪ ਵੀ ਆ ਜੇ ਨਾ ਜ਼ਹਿਰੀਲਾ ਹੁੰਦਾ, ਨਾਲੇ ਪਤਾ ਉਹਨੇ ਆਪਾਂ ਨੂੰ ਬਖਸ਼ਣਾ ਨਹੀਂ। ਆਪਾਂ ਗੱਡੀ ਦਾ ਟਾਇਰ ਪਾਸੇ ਦੀ ਲੰਘਾਉਂਦੇ ਆ ਵੀ ਚੜ੍ਹ ਨਾ ਜਾਵੇ, ਨਾਲੇ ਉਹਨੂੰ ਆਪਾਂ ਨੂੰ ਬਖਸ਼ਣਾ ਨਹੀਂ ਉਹਨੇ, ਇਹ ਵੀ ਪਤਾ ਆਪਾਂ ਨੂੰ। ਪਰ ਯਾਰ ਅੱਜ ਇੱਕ ਕੀਮਤੀ ਜਾਨ ਗਈ ਹੈ, ਕੀ ਹੋ ਗਿਆ ਗਰੀਬਾਂ ਦਾ ਪੁੱਤ ਆ, ਕੀ ਹੋ ਗਿਆ ਮਜ਼ਦੂਰਾਂ ਦਾ ਪੁੱਤ ਆ? ਜਾਨ ਤਾਂ ਜਾਨ ਆ, ਉਹਨਾਂ ਦੇ ਭਾਅ ਦੀ ਤਾਂ ਇਹੀ ਸੀ ਸਭ ਕੁਝ, ਕਿਉਂਕਿ ਉਹਨਾਂ ਨੂੰ ਕਰਕੇ ਵਿਖਾਉਂਦਾ ਸੀ, ਆਪਦਾ ਮਾਲ ਚਾਰਦਾ ਸੀ, ਆਪਦਾ ਗੁਜ਼ਾਰਾ ਕਰਦਾ ਸੀ, ਤੇ ਅੱਜ ਫਿਰ ਉਹਨਾਂ ਦਾ ਰਹਿ ਕੌਣ ਗਿਆ? ਇਹ ਮਸਲਾ ਅਸੀਂ ਪ੍ਰਸ਼ਾਸਨ ਦੇ ਔਨ ਰਿਕਾਰਡ ਫੇਰ ਕਹਿ ਰਿਹਾ ਮੈਂ, ਪ੍ਰਸ਼ਾਸਨ ਦੇ ਹਵਾਲੇ ਡੈੱਡ ਬੋਡੀ ਕੀਤੀ ਹੈ, ਇਹਦਾ ਜ਼ਿੰਮੇਵਾਰ ਪ੍ਰਸ਼ਾਸਨ ਆ। ਅਸੀਂ ਡੈੱਡ ਬੋਡੀ ਉਸ ਤੋਂ ਬਾਅਦ ਸੰਸਕਾਰ ਕਰਾਂਗੇ ਜਦੋਂ ਇਹਦੇ ਸਹਾਇਤਾ ਮਿਲੇ।
ਜੀ, ਡਿਪਟੀ ਸਾਹਿਬ ਵੀ ਪਹੁੰਚੇ ਨੇ। ਐਸਐਚਓ ਸਾਹਿਬ, ਕਿਵੇਂ ਦੇਖਦੇ ਹੋ ਤੁਸੀਂ ਇਸ ਘਟਨਾ ਨੂੰ ਸਾਰੇ ਨੂੰ?
ਕੋਈ ਜਿਵੇਂ ਅਸੀਂ ਪਤਾ ਲੱਗਾ ਸਾਨੂੰ ਉਵੇਂ ਐਸਐਚਓ ਸਾਡੇ ਪਹਿਲਾਂ ਆ ਗਏ, ਤਹਿਸੀਲਦਾਰ ਸਾਹਿਬ ਆ ਗਏ ਆ। ਅਸੀਂ ਜਿਵੇਂ ਕਹਿਣਗੇ ਨਗਰ ਦੇ ਨਾਲ ਅਸੀਂ।
ਇਸ ਦਾ ਜ਼ਿੰਮੇਵਾਰ ਕੌਣ, ਕਿਹਨੂੰ ਠਹਿ- ਠਹਿਰਾਇਆ ਜਾ ਰਿਹਾ ਇਸ ਵਕਤ?
ਨਹੀਂ, ਤਫਤੀਸ਼ ਕਰਦੇ ਆਪਾਂ, ਜਿਹੜਾ ਵੀ ਠਹਿਰਾਇਆ ਜਾਊ ਉਹਦੇ ਖਿਲਾਫ ਕਾਰਵਾਈ ਹੋਊਗੀ।
ਓਕੇ, ਇਸ ਵਕਤ ਤੁਸੀਂ ਕੋਲੇ ਸੀ ਬਈ?
ਹਾਂਜੀ, ਮੈਂ ਹੀ ਕੱਢਿਆ ਜੀ। ਹਾਂਜੀ। ਵੀ ਜਦੋਂ ਮੈਨੂੰ ਪਤਾ ਲੱਗਿਆ ਜੀ, ਮਤਲਬ ਵੀਹ ਮਿੰਟ ਪੱਚੀ ਮਿੰਟ ਬਾਅਦ ਮੈਨੂੰ ਪਤਾ ਲੱਗਿਆ ਵੀ ਕੀ ਇਹ ਇੱਕ ਦੁਰਘਟਨਾ ਹੋ ਗਈ ਆ। ਮੈਂ ਤੁਰੰਤ ਰੋਟੀ ਛੱਡ ਕੇ ਮੈਂ ਉਹਦੀ ਆ ਗਿਆ। ਮੈਂ ਕਿਹਾ ਵੀ ਜਾ ਕੇ ਸਹਾਇਤਾ ਕੀਤੀ ਜਾਵੇ ਵੀ ਕਿਸੇ ਗਰੀਬ ਦੀ ਜਾਨ ਬਚ ਸਕਦੀ ਆ, ਕਿਉਂ ਮੈਨੂੰ ਤੈਰਨਾ ਆਉਂਦਾ, ਮੈਂ ਸਵੀਮਿੰਗ ਕਲਾਸਿਸ ਲੈਂਦਾ ਰਿਹਾ। ਸੋ ਤਾਂ ਕਰਕੇ ਮੈਂ ਨਾਲ ਦੀ ਨਾਲ ਆਇਆ। ਜਦੋਂ ਮੈਂ ਆਇਆ, ਪਹਿਲਾਂ ਮੈਂ ਆ ਕੇ ਔਨਸਰ ਕੱਪੜੇ ਲਾ ਕੇ ਮੈਂ ਵੜ ਗਈ ਵਿੱਚ। ਪਹਿਲਾਂ ਇੱਕ ਹੋਰ ਸੀਗੇ ਮਜ਼ਦੂਰ, ਉਹਨਾਂ ਤੋਂ ਨਹੀਂ ਪ- ਨਹੀਂ ਫੋਹ ਪਿਆ, ਉਹਨਾਂ ਤੋਂ ਨਹੀਂ ਨਿਕਲਿਆ। ਜਦੋਂ ਮੈਂ ਵੜਿਆ, ਪਹਿਲੀ ਦੂਜੀ ਵਾਰੀ ਮੈਨੂੰ ਪਤਾ ਲੱਗ ਗਿਆ ਵੀ ਇੱਥੇ ਹੈਗਾ। ਫਿਰ ਦੂਜੀ ਵਾਰੀ 'ਚ ਕੱਢਿਆ। ਜਦੋਂ ਇਹਦਾ ਕੱਢਿਆ, ਇਹਦੀ ਧੌਣ ਵਿੱਚ ਗਾਰੇ ਦੇ ਫਸੀ ਪਈ ਸੀਗੀ ਹਾਂਜੀ।
ਜੀ। ਨਹੀਂ, ਇਹ ਕਿੰਨਾ ਕੁ ਡੂੰਘਾ ਤੁਹਾਡੇ ਅੰਦਾਜ਼ੇ ਨਾਲ, ਕਿੰਨਾ ਕੁ ਪਾਣੀ ਹਲੇ ਥੱਲੇ ਹੋਰ ਹੋ-
ਘੱਟੋ ਘੱਟ ਪੰਦਰਾਂ ਫੁੱਟ ਡੂੰਘਾ ਪਾਣੀ ਹੈ ਜੀ। ਉਹ ਪੱਚੀ ਤੋਂ ਤੀਹ ਫੁੱਟ ਡੂੰਘਾ ਪਾਣੀ ਤੋਂ ਥੱਲੇ ਲੈਵਲ ਪੰਦਰਾਂ ਫੁੱਟ ਡੂੰਘਾ ਜੀ।
ਜਦੋਂ ਮੁੰਡਾ ਡਿੱਗਦਾ ਤੇ ਜਾ ਕੇ ਜਾਣੀ ਕਿ ਗੱਬ ਦੇ ਵਿੱਚ ਖੁੱਭ ਜਾਂਦਾ।
ਹਾਂਜੀ, ਗੱਬ ਦੇ ਵਿੱਚ ਖੁੱਭ ਜਾਂਦਾ। ਧੌਣ ਉਹਦੀ ਪੁੱਠੀ ਸੀਗੀ ਜਦੋਂ ਮੈਂ ਕੱਢਿਆ ਜੀ, ਜਦੋਂ ਮੈਂ ਦੇਖਿਆ।
ਧੌਣ ਪਰਨੇ ਡਿੱਗਿਆ ਤੇ ਵਿੱਚ ਜਾ ਕੇ ਖੁੱਭ ਗਿਆ।
ਵਿੱਚ ਜਾ ਕੇ ਖੁੱਭ ਗਿਆ।
ਜੀ, ਤੁਸੀਂ ਫਿਰ ਤੁਹਾਡੀ ਵੀ ਮਦਦ ਕਰੀ ਕਿ ਪਿੰਡ ਵੱਲੋਂ ਰੱਸੇ ਰੁੱਸੇ ਫੜਾ ਕੇ ਕੱਢਿਆ ਗਿਆ?
ਹਾਂਜੀ ਹਾਂਜੀ, ਮੇਰੇ ਲਾਸ ਬੰਨ ਕੇ ਜੀ, ਕਲਿੱਪਸ ਹੈਗੀਆਂ ਸਾਡੇ ਕੋਲੇ, ਲਾਸ ਬੰਨ ਕੇ ਪ੍ਰੋਪਰ ਪ੍ਰੋਟੈਕਸ਼ਨ ਨਾਲ ਮੈਨੂੰ ਵਿੱਚ ਭੇਜਿਆ ਗਿਆ। ਫਿਰ ਮੈਂ ਉਸ ਤੋਂ ਬਾਅਦ ਕੱਢਿਆ ਜੀ।
ਜੀ।
ਆਪਣਾ ਦੁਕਾਨ ਤੋਂ ਆਉਂਦੇ ਸਾਂ ਜੀ, ਤੇ ਇੱਥੇ ਜਿਹਦੇ ਜਿਹਦੇ ਨਾਲ ਮੁੰਡਾ ਲੱਗਿਆ ਵਾ- ਜਿਹਦੇ ਨਾਲ ਲੱਗਿਆ ਉਹ ਰੌਲਾ ਪਾਈ ਜਾਂਦਾ ਸੀ ਤੇ ਮੈਂ ਭੱਜ ਕੇ ਮੈਂ ਗਿਆ, ਅਸੀਂ ਸਾਫਾ ਲਖਮਾਇਆ। ਆ ਆ ਰੌਲਾ ਪਾਈ ਜਾਂਦਾ, ਸਾਫਾ ਲਖਮਾਇਆ। ਆ ਸੋਟੀ ਸੀ ਜੀ ਜਿਹੜੀ ਡਿੱਗੀ ਜਿਹਦੇ ਪਿੱਛੇ ਮੈਂ ਤੇ ਅਸੀਂ ਸਾਫਾ ਲਖਮਾਇਆ, ਉਹਨੇ ਹੱਥ ਵੀ ਪਾਇਆ ਇੱਕ ਦੋ ਵਾਰੀ, ਨਹੀਂ ਪਏ, ਫਿਰ ਵਿਚਾਰਾ ਡੁੱਬ ਗਿਆ। ਫਿਰ ਸਾ- ਅਸੀਂ ਇੱਥੇ ਲੰਘਦੇ ਟੱਪਦੇ ਨੂੰ ਹੱਥ ਉੱਥ ਮਾਰੇ, ਕੋਈ ਨਾ ਖੜਿਆ। ਇੱਕ ਮੁੰਡਾ ਇੱਥੇ ਮਹਾਜਨਾਂ ਦਾ ਸੀ ਤੇ ਉਹ ਆਇਆ ਸਾਡੇ ਕੋਲ, ਫਿਰ ਅਸੀਂ ਹੋਕਾ ਦਵਾਇਆ, ਫਿਰ ਲੋਕ ਇਕੱਠੇ ਹੋਏ, ਫਿਰ ਵਿਚਾਰੇ ਨੇ ਆ ਇਹਦਾ ਧੰਨਵਾਦ ਕਰਦੇ ਆ। ਆਹ ਮੁੰਡਾ ਜੀ ਸਾ- ਸਾਡੇ ਸਾਰੇ ਪਿੰਡ ਚੋਂ ਬਾਹਰ ਦਾ ਬਾਹਰ ਰਹਿੰਦਾ ਜੀ ਇਹ। ਇੱਕ ਆਹ ਬਾਹਰ ਰਹਿੰਦਾ, ਸਾਡੀ ਮੱਲਣ ਦਾ ਕੋਈ ਬੰਦਾ ਨਹੀਂ ਵੇੜਾ ਜਿਹੜਾ ਆ ਬਾਹਰ ਰਹਿੰਦਾ ਮੁੰਡਾ ਕਿ ਗੋ- ਵੇਖ ਕੇ ਕਿੱਡਾ ਸੋਹਣਾ
ਆਪਦੀ ਜਾਨ ਤੇ ਜਾਣੀ ਕਿ ਖੇਲ ਕੇ ਜਾਣੀ ਕਿ ਨੇ
ਹੱਥ ਲਾਉਣ ਨੂੰ ਨਹੀਂ ਕਰਦਾ ਸੀ ਗੰਦੇ ਪਾਣੀ ਨੂੰ, ਜਿਹੜਾ ਚੁੱਭਕਾਂ ਮਾਰ ਮਾਰ ਕੇ ਨੇ ਮੁੰਡੇ ਨੂੰ ਗੰਦ ਚੋਂ ਕੱਢਿਆ।
ਚਲੋ, ਅਸੀਂ ਵੀ ਇਸ ਵੀਰ ਦਾ ਧੰਨਵਾਦ ਕਰਨੇ ਆ ਕਿਉਂਕਿ ਸਾਡਾ ਇੱਕ ਫਰਜ਼ ਸੀ, ਕਰਨਾ ਵੀ ਚਾਹੀਦਾ। ਇਹ ਇੱਕ ਕਹਿੰਦਾ ਵੀ ਮੈਂ ਤੈਰਨ ਜਾਣਦਾ ਸੀ ਤਾਂ ਕਰਕੇ ਵੜ ਗਿਆ। ਇਹੋ ਜਿਹੇ ਹਾਲਾਤਾਂ ਦੇ ਵਿੱਚ ਕੋਈ ਬੰਦਾ ਛੇਤੀ ਵੜਦਾ ਨਹੀਂ, ਕਿਉਂਕਿ ਮੇਰੀ ਵੀ ਨਾ ਜਾਨ ਚਲੀ ਗਈ, ਇੱਕ ਤਾਂ ਗਿਆ ਕਿ ਹੋਰ ਵੀ ਨਾ ਚਲਾ ਜਾਵੇ।
ਕੋਸ਼ਿਸ਼ ਕੀਤੀ ਬਹੁਤ, ਇਹ ਮੁੰਡੇ ਨੇ ਕੋਸ਼ਿਸ਼ ਕੀਤੀ, ਇਦਾਂ ਕਰ ਕੋਸ਼ਿਸ਼ ਕੀਤੀ ਇਹਨੇ, ਇਹਦੇ ਕੋਈ ਫੋਹ ਨਹੀਂ ਪਿਆ। ਫਿਰ ਇਹ ਇਹਨਾਂ ਦੋਵਾਂ ਨੇ ਰਲ ਮਿਲ ਕੇ
ਹੌਲਾ ਸੀ, ਵਜਨ ਹੀ ਹੈ ਨਹੀਂ ਸੀ ਮੇਰੇ ਚ, ਵਜਨ ਘੱਟ ਸੀ, ਇਹ ਚ ਵਜਨ ਬੜਾ ਸੀ ਬਾਈ ਜੀ।
ਆਪਾਂ ਬਾਪੂ ਨੂੰ ਪੁੱਛਦੇ ਹਾਂ, ਬਾਪੂ ਜਮਾ ਕੋਲੇ ਸੀ, ਕਹਿੰਦੇ ਦੱਸ ਰਹੇ ਸੀ ਜਦੋਂ ਮੁੰਡਾ ਡਿੱਗਦਾ, ਜਿਹੜਾ ਬੱਕ- ਇਹ ਬੱਕਰੀਆਂ ਚਾਰਦਾ ਸੀ ਮੁੰਡਾ?
ਹਾਂਜੀ, ਹਾਂ, ਬੱਕਰੀਆਂ।
ਤੁਹਾਡੇ ਨਾਲ ਹੀ ਚਾਰਦਾ ਸੀ। ਕੀ ਹਾਲਾਤ ਬਣੇ ਉਸ ਟਾਈਮ?
ਇਸ ਇਹ ਹਾਲਾਤ ਬਣਿਆ ਜੀ, ਇਹਦੀ ਇੱਕ ਵਾਰੀ ਪਹਿਲਾਂ ਸੋਟੀ ਡਿੱਗ ਪਈ, ਉਦੋਂ ਤਾਂ ਮੈਂ ਢੰਗ ਹੀ ਨਾ ਕੱਢਤੀ।
ਅੱਛਾ।
ਇਹ ਦੂਜੀ ਵਾਰ ਫੇਰ ਡਿੱਗ ਪਈ, ਮੈਂ ਇਹਨੂੰ ਆਵਾਜ਼ਾਂ ਬਹੁਤ ਨਾ ਵੇਚਣਾ ਵਰਜੀ, ਮੈਂ ਕਿਹਾ ਉਹ ਵੇਚਣਾ ਵਰਜੀ ਇਹ ਮੇਰੇ ਆਨੇ ਆਨੇ ਤੇ ਇਹਦੇ ਹੱਥ ਛੁੱਟ ਗਏ ਜੀ।
ਜੀ। ਅੱਛਾ।
ਤੇ ਉਹ ਫਿਰ ਮੈਂ ਆਵਾਜ਼ਾਂ ਬਹੁਤ ਮਾਰੀਆਂ ਜੀ, ਆ ਆ ਬਾਈ ਮੈਨੂੰ ਆਣਾ ਤੂੰ ਵੀ ਡੁੱਬ ਜਾਏਗਾ।
ਜੀ।
ਇਹ ਫਿਰ ਆਏ ਜੀ ਭੱਜ ਕੇ ਤੇ ਫਿਰ ਕੱਢਿਆ ਮੁੰਡਾ।
ਜੀ, ਸੋਟੀ ਡਿੱਗ ਪੈਂਦੀ ਹੈ, ਸੋਟੀ ਨੂੰ ਚੱਕਣ ਦਾ ਮਾਰਾ ਉਹਨੇ ਆਖਿਆ ਮੈਂ ਸੋਟੀ ਕੱਢ ਲਾਂ।
ਥੋੜਾ ਦਿਮਾਗੀ ਸੀਗਾ ਜੀ ਉਹ।
ਅੱਛਾ।
ਹਾਂਜੀ।
ਹਾਂ, ਥੋੜਾ ਜਿਹਾ ਸੀ।
ਸੋਟੀ ਨੂੰ ਚੱਕਣ ਦਾ ਗਿਆ ਤਾਂ ਹੀ ਡਿੱਗਿਆ ਉਹ।
ਹਾਂ ਹਾਂ, ਸੋਟੀ ਚੱਕਣ ਦਾ।
ਪਾਣੀ ਥੋੜਾ ਹੀ ਹੈ।
ਅੱਛਾ, ਉਹਨੂੰ ਇਹ ਪਤਾ ਨਹੀਂ, ਜਾਣਕਾਰੀ ਨਹੀਂ ਸੀ ਵੀ ਪਾਣੀ ਕਿੰਨਾ ਕੁ ਡੂੰਘਾ।
ਨਹੀਂ ਜੀ, ਨਹੀਂ ਜੀ, ਪਤਾ ਸੀ ਉਹਨੂੰ ਇਹ ਪਾਣੀ ਦਾ ਕੋਈ ਪਤਾ ਨਹੀਂ ਸੀ।
ਜੀ।
ਨਹੀਂ ਸੀ ਪਾਣੀ ਕਿੰਨਾ ਡੂੰਘਾ ਜੀ। ਇਹ ਬਣਾਇਆ ਤਾਂ ਸਾਫ਼ ਪਾਣੀ ਨੂੰ ਆ, ਵਿੱਚ ਉਹਦੇ ਗੰਦ ਆ ਜੀ, ਪੰਦਰਾਂ ਪੰਦਰਾਂ ਫੁੱਟ ਗਾਬਾ ਗਾਰਾ ਥੱਲੇ ਲਿਫਾਫੇ ਗੰਦ ਵਿੱਚ ਤੁਰਿਆ ਫਿਰਦਾ, ਛੱਪੜ ਦਾ ਪਾਣੀ ਗੰਦਾ ਜਿਹੜਾ ਨਾਲੀਆਂ ਦਾ ਉਹ ਪਾਣੀ ਹੈ ਜੀ ਵਿੱਚ।
ਵੇਖੋ ਜੀ, ਲਿਫਾਫੇ ਵਿੱਚ ਪੈ ਜਾ,
ਤੀਹ ਲੱਖ ਰੁਪਈਆ ਲਾਤਾ ਉੱਥੇ ਤੇ ਮੈਨੂੰ ਪਤਾ ਦਸ ਲੱਖ ਨਹੀਂ ਲੱਗਿਆ ਉੱਥੇ, ਠੇਕੇਦਾਰ ਖਾ ਗਿਆ ਸਾਰੇ ਪੈਸੇ। ਹਾਂ,
ਤੁਸੀਂ ਤੁਸੀਂ ਹੁਣ ਸਾਰਾ ਨਗਰ ਬੋਲੀ ਜਾਂਦਾ, ਕਹਿੰਦੇ ਵੀ ਮੁੰਡੇ ਦੀ ਨੌਜਵਾਨ ਦੀ ਮੌਤ ਚਲੀ ਗਈ ਹੈ, ਜਾਨ ਚਲੀ ਗਈ ਹੈ, ਸਕੂਲ ਨੇੜੇ ਆ, ਛੋਟੇ ਛੋਟੇ ਬੱਚੇ ਪੜ੍ਹਦੇ, ਜਿੱਧਰ ਬਣਦਾ ਸੀ ਉਧਰ ਪਿੰਡ ਨੂੰ ਨਗਰ ਨੂੰ ਪਤਾ ਨਹੀਂ ਸੀ।
ਉਹਦੇ ਕਿਹਾ ਸੀ ਕਿਸੇ ਨੇ, ਠੇਕੇਦਾਰ ਨੇ ਮੰਨੀ ਨਹੀਂ ਜੀ।
ਠੇਕੇਦਾਰ ਨਹੀਂ, ਠੇਕੇਦਾਰ ਕਿਉਂ ਮੰਨੂਗਾ? ਠੇਕੇਦਾਰ ਦਾ ਠੇਕਾ ਮਿਲਿਆ ਇਹਦਾ। ਤੁਸੀਂ ਪ੍ਰਸ਼ਾਸਨ ਨੂੰ ਕਹਿਣਾ ਸੀ, ਐਸਡੀਐਮ ਸਾਹਿਬ ਨੂੰ ਕਹਿਣਾ ਸੀ ਵੀ ਇਹ ਨਾ ਬਣਾਓ, ਸਾਨੂੰ ਇਹਦੀ ਲੋੜ ਨਹੀਂਗੀ।
ਸਰ ਦਿੱਤੀ ਸੀ ਜੀ, ਬਿੱਟੂ ਸਿੰਘ ਨੇ ਦਿੱਤਾ ਸੀ, ਸਾਰਿਆਂ ਨੂੰ ਕਿਹਾ ਸੀਗਾ, ਉਹਦੇ ਕਰਾਂਗੇ ਜਾਲ ਲਾਵਾਂਗੇ, ਪਰ ਕੋਈ ਸੁਣਵਾਈ ਨਹੀਂ ਹੋਈ ਮੌਕੇ ਤੇ। ਪ੍ਰੋਪਰ ਸਾਡੇ ਕੋਲੇ ਵੀਡੀਓ ਪਈਆਂ, ਪ੍ਰੋਪਰ ਸਾਰਾ ਚੈਨਲ ਦੇ ਉੱਤੇ ਅਪਲੋਡ ਹੋਈਆਂ, ਪ੍ਰੋਪਰ ਸਾਰੇ ਸਬੂਤ ਪਏ ਆ।
ਆਪਾਂ ਵੇਖੀਏ ਉੱਥੋਂ ਦੀਆਂ ਤਸਵੀਰਾਂ ਦਿਖਾਈਏ, ਆ ਜਾਓ। ਚਲੋ ਉੱਥੋਂ ਦੀਆਂ ਤਸਵੀਰਾਂ ਵੀ ਦਿਖਾਉਨੇ ਆ, ਵੇਖੋ।
ਦੇਖੋ ਜੀ ਬਾਜੀ।
ਹਾਂਜੀ, ਕਿਸ ਤਰ੍ਹਾਂ ਹੀ
ਇਹ ਆ ਜਿਹੜਾ ਛੱਪੜ ਵਿੱਚ ਲੱਗਿਆ ਨਾ ਜੀ, ਇਹ ਪੱਟਿਆ ਜਾਵੇ, ਰਵੇ ਨਾ ਜੀ।
ਹਾਂਜੀ, ਜੀ
ਹਾਂ, ਅਸੀਂ ਰੱਖਣਾ ਨਹੀਂ ਚਾਹੁੰਦੇ ਕਿਨੂੰ ਇਹਦਾ ਬਰਾਬਰ ਕੀਤਾ ਜਾਵੇ ਪੱਟ ਕੇ, ਬਸ ਸਾਰਾ ਕੁਝ ਲਾਈਨ ਪੱਟ ਕੇ ਉਹਦਾ।
ਕਰਕੇ ਉਹਦੇ ਬਰਾਬਰ
ਇਹਦੇ ਵਿੱਚ ਅੱਜ ਐਡਾ ਐਡਾ ਵੱਡਾ ਸਾਡੇ ਪਿੰਡ ਦਾ ਨੁਕਸਾਨ ਹੋ ਗਿਆ ਕਿ ਕੱਲਾ ਬੱਚਾ ਸੀ ਮਾਪਿਆਂ ਦੇ ਘਰੇ ਤੇ ਗਰੀਬ ਘਰ ਸੀ ਜੀ, ਉਹਨਾਂ ਦਾ ਕੌਣ ਆ ਜੀ? ਹੁਣ ਅਸੀਂ ਲੱਗਣ ਵੇਲੇ ਵੀ ਮੈਂ ਪਿੰਡ ਦਾ ਚੌਂਕੀਦਾਰ ਬੋਲਦਾ, ਮੈਂ ਗਲਤ ਨਹੀਂ ਬੋਲਦਾ। ਮੈਂ ਕਿਹਾ ਗਰਿੱਲਾ ਲਾ ਦਿਓ, ਗਰਿੱਲ ਨਹੀਂ ਲਾਈ ਠੇਕੇਦਾਰ ਨੇ ਮੇਰੇ ਕਹਿਣੇ ਤੇ ਸਰਪੰਚ ਸਾਹਿਬ ਨੂੰ ਵੀ, ਸਰਪੰਚ ਨੇ ਵੀ ਆਖਿਆ, ਪਰ ਉਹਦੀ ਵੀ ਨਹੀਂ ਗੱਲ ਮੰਨੀ ਤਾਂ ਫਿਰ ਇਹਦਾ ਇਹਨੂੰ ਪੱਟਿਆ ਜਾਵੇ, ਅਸੀਂ ਰੱਖਣਾ ਨਹੀਂ, ਸਾਫ਼ ਕੀਤਾ ਜਾਵੇ ਛੱਪੜ ਸਾਰਾ।
ਜੀ। ਜੀ।
ਲੱਗ ਗਿਆ ਜੀ, ਕਿੱਡੀ ਵੱਡੀ ਘਟਨਾ ਹੋ ਗਈ ਇੱਥੇ।
ਸਾਫ਼ ਕੀਤਾ ਜਾਵੇ ਜੀ।
ਇੱਕ ਨਾ
ਬੰਦ ਕਰਨਾ ਚਾਹੀਦਾ, ਬੰਦ ਜੀ ਬੰਦ ਕਰਨਾ ਚਾਹੀਦਾ। ਸਾਡੇ ਬੱਚੇ ਪੜ੍ਹਦੇ ਪ੍ਰਾਇਮਰੀ ਸਕੂਲ ਨਾਲ ਆ ਸਾਡਾ। ਹਾਂਜੀ, ਸਾਡੀ ਇਹੀ ਮੰਗ ਆ ਸਾਡੀ, ਇੱਕ ਵਿਚਾਰਾ ਗਰੀਬ ਬੰਦੇ ਸਹਾਇਤਾ ਮਿਲੇ ਉਹਨਾਂ ਦਾ ਵਿਚਾਰੇ।
ਬੱਚੇ ਕੰਧ ਉੱਪਰ ਦੀ ਤੁਰ ਕੇ ਆਉਂਦੇ ਆ, ਆ ਕੰਧ ਆ, ਕੰਧ ਉੱਪਰ ਦੀ ਤੁਰ ਕੇ ਆਉਂਦੇ ਆ ਜੀ। ਬੱਚਿਆਂ ਨੂੰ ਬਹੁਤ ਰੋਕਦੇ ਆ। ਆਹ ਘਰ ਮੇਰਾ ਨੇੜੇ ਹੀ ਆ, ਸਕੂਲ ਦੇ ਨਾਲ ਆ, ਬੱਚਿਆਂ ਨੂੰ ਬਹੁਤ ਰੋਕਦੇ ਆ, ਰੁਕਦੇ ਨਹੀਂ ਜੀ, ਪਾਣੀ ਸਾਰਾ ਗਲੀ ਕੰਧ ਉੱਪਰ ਦੀ ਤੁਰਦੇ ਆ।
ਉਹ ਸਾਹਮਣੇ ਪ੍ਰਾਇਮਰੀ।
ਚਲੋ ਆਪਾਂ ਉਹਦੀਆਂ ਤਸਵੀਰਾਂ ਦਿਖਾ ਦਈਏ, ਆਜੋ ਇੱਕ ਵਾਰੀ। ਇਹ ਕਿਹੜੇ ਕਿਹੜੇ ਵਿੱਚ ਡਿੱਗਦਾ ਸੀ?
ਇਹਦੇ 'ਚ ਡਿੱਗਿਆ ਜੀ।
ਇਸ ਦੇ ਵਿੱਚ ਡਿੱਗਦਾ।
ਇਸ ਡਿੱਗਿਆ ਜੀ, ਆ ਗਰਿੱਲ
ਬੋਲ।
ਅੱਛਾ, ਇਹਦੇ ਵਿੱਚ ਡਿੱਗਦਾ? ਨਹੀਂ ਨਹੀਂ,
ਫਿਲਟਰ ਪਾਣੀ ਕੀਤਾ ਹੀ, ਵੇਖ ਲਓ ਤੁਹਾਡੇ ਸਾਹਮਣੇ ਫਿਲਟਰ ਪਾਣੀ।
ਨਹੀਂ ਨਹੀਂ, ਇਹ ਪਾਣੀ ਦਾ ਫਿਲਟਰ ਨਹੀਂਗਾ, ਇਹ ਜਿਹੜਾ ਤੁਹਾਡਾ ਗੰਦਾ ਪਾਣੀ ਆ ਨਾਲੀਆਂ ਵਾਲਾ, ਉਹ ਇੱਥੇ ਆ ਰਿਹਾ ਨਾ?
ਹਾਂਜੀ ਹਾਂਜੀ ਹਾਂਜੀ, ਲੈਟਰਿੰਗ ਵਾਲਾ ਪਾਣੀ ਆ ਰਿਹਾ ਜੀ ਇਹ ਚ।
ਫਿਲਟਰ ਕਰਕੇ ਦਿੱਤਾ ਇਹਨਾਂ ਨੇ ਜੀ।
ਇਹ ਪਿੰਡ ਦਾ ਪਾਣੀ ਹੈ ਜੀ, ਗੰਦਾ ਪਾਣੀ ਆ।
ਫਿਲਟਰ ਬਣਾ ਕੇ ਦਿੱਤੇ।
ਇਹ ਬਣਾਉਣ ਵੇਲੇ ਕੀ ਕਿਹਾ ਸੀ? ਇੱਕ ਮਿੰਟ, ਬਣਾਉਣ ਵੇਲੇ ਕੀ ਕਹਿੰਦੇ ਸੀ ਕਿ ਅਸੀਂ ਤੀਹ ਲੱਖ ਰੁਪਇਆ ਲਾ ਚੁੱਕੇ ਇੱਥੇ।
ਉਹ ਸਾਹਮਣੇ
ਤੀਹ ਲੱਖ ਰੁਪਏ ਦਾ ਤੁਸੀਂ ਆਪ ਸਿਆਣੇ ਆ ਜੀ, ਸਾਰੇ ਨੂੰ ਪੁੱਛ ਲਓ ਵੀ ਕੀ ਲੱਗਿਆ ਇੱਥੇ।
ਕਹਿੰਦਾ ਜੀ ਤੀਹ ਲੱਖ ਰੁਪਏ ਤੁਸੀਂ ਆ ਵੇਖ ਲਓ
ਠੀਕ ਆ, ਤੀਹ ਲੱਖ ਰੁਪਏ ਦਾ ਇੱਥੇ ਕੀ ਲੱਗਿਆ? ਹਾਲੇ ਕਿ ਅੱਜ ਉਹ ਬੱਚਾ ਡਿੱਗਿਆ, ਇੱਕ ਬੱਚੇ ਨੂੰ ਕੱਢਣ ਵਾਸਤੇ ਵਿੱਚ ਇੱਥੇ ਦਸ ਜੀ ਹੋਰ ਡਿੱਗ ਪੈਣੇ ਸੀ। ਹਾਲੇ
ਇਹ ਨਾ ਜਦੋਂ ਜਦੋਂ ਬਣ- ਬਣਦਾ ਸੀ, ਇਹ ਠੇਕੇਦਾਰ ਨੂੰ ਆਖਿਆ ਸੀਗਾ ਜੀ ਵੀ ਇਹ ਤੁਸੀਂ ਕੀ ਕਰ ਰਹੇ ਆ।
ਡੀਸੀ ਸਾਹਿਬ ਨੂੰ ਵੀ ਆਖਿਆ ਗਿਆ, ਉਹ ਖੁਦ ਵੀ ਆਏ ਸੀ।
ਇਹ ਜਦੋਂ ਬਣਦਾ, ਉਹ ਕਹਿੰਦਾ ਵੀ ਮੈਂ ਜਾਲ ਲਾਉਂਗਾ ਘੇਰੇ ਨਾਲ ਜੀ ਇਹਦੇ। ਉਹ ਜੋ ਕਹਿੰਦਾ ਵੀ ਮੈਂ ਘੇਰੇ ਨਾਲ ਜਾਲ ਲਾਉਂਗਾ, ਨਾ ਜਾਲ ਲਾਇਆ ਕੋਈ ਜੀ, ਤੇ ਇਹ ਹੁਣ ਪਿੰਡ ਦੇ ਵਿੱਚ ਆ ਜਮਾ ਜੀ। ਹਾਂਜੀ, ਹੁਣ ਜਾਲ ਆ ਜਿਹੜਾ ਜੀ ਜਮਾ ਬਿਲਕੁਲ ਹਿੱਲੀ ਜਾਂਦਾ ਜੀ। ਹਾਂਜੀ,
ਇਹ ਦੇਖੋ, ਇਹ
ਧੱਕਾ ਮਾਰੋ ਉਹਨੂੰ ਸੱਟ
ਜੀ। ਇਸ ਦੀਆਂ ਅਹ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਕੈਮਰਾ ਮੈਨੂੰ ਕਹਿਣਾ ਤਸਵੀਰਾਂ ਵਿਖਾ ਦੇ। ਇਹ ਕਹਿੰਦੇ ਤੀਹ ਤੀਹ ਲੱਖ ਦਾ ਠੇਕਾ ਸੀ ਇਹਦਾ।
ਹਾਂਜੀ, ਤੀਹ ਲੱਖ ਦੱਸਦੇ ਜੀ।
ਤੀਹ ਲੱਖ ਦਾ ਯਾਨੀ ਕਿ ਇਹਦਾ ਟੈਂਡਰ ਸੀ। ਆਹ ਵੇਖ ਲਓ, ਯਾਨੀ ਕਿ ਇਹ ਜਿਹੜੀ ਚੀਜ਼ ਬਣੀ ਹੋਈ ਆ, ਇਹ ਪਿੰਡ ਦੇ ਬਿਲਕੁਲ ਵਿਚਾਲੇ ਬਣੀ ਹੋਈ ਆ, ਇਹਦੇ ਵਿੱਚ ਦੀ
ਆ ਨਟ ਲੱਗੇ ਹੋਏ ਆ ਥੱਲੇ
ਜੀ।
ਆ ਇਹਨਾਂ ਦੇ ਸਾਰੇ ਖੜ ਜੂਗਾ ਜੀ ਇਹ।
ਜੀ, ਇੱਕ ਵਾਰੀ ਨਾ ਆਪਾਂ ਬਾਹਰ ਚੱਲ ਕੇ ਤੇ ਤਸਵੀਰਾਂ ਵਿਖਾ ਦਈਏ, ਹਾਲਾਤ ਵਿਖਾਈਏ, ਉਧਰ ਡਿੱਗਦੀਆਂ ਉਹ ਤੋਂ ਦਿਖਾਈਏ।
ਕੀ ਕਹਿਣਾ ਚਾਹੁੰਦੇ ਜੀ? ਸਾਡੀ ਗੱਲ ਸੁਣੋ ਪਹਿਲਾਂ।
ਇੱਧਰ ਦੇਖੋ ਜੀ, ਇਸ ਆਹ ਵੇਖੋ ਇੱਧਰ, ਮੈਂ ਕੈਮਰਾ ਮੈਨੂੰ ਕਹਿੰਦੇ ਇਹਦੀਆਂ ਤਸਵੀਰਾਂ ਵਿਖਾ ਦੇ। ਇਹ ਪਿੰਡ ਦੇ ਬਿਲਕੁਲ, ਇੱਕ ਮਿੰਟ ਵੀਰ ਜੀ, ਇੱਕ ਮਿੰਟ, ਇਹ ਪਿੰਡ ਦੇ ਬਿਲਕੁਲ ਵਿਚਾਲੇ ਬਣਿਆ ਹੋਇਆ। ਪ੍ਰਸ਼ਾਸਨ ਨੂੰ ਇਹਦੇ ਵੱਲ ਧਿਆਨ ਦੇਣ ਦੀ ਲੋੜ ਸੀ, ਤੇ ਜਦੋਂ ਪਿੰਡ ਵਾਲੇ ਕਹਿ ਰਹੇ ਸੀ ਵੀ ਸਾਨੂੰ ਇਸ ਦੀ ਲੋੜ ਨਹੀਂ ਗੀ, ਤੇ ਫਿਰ ਕਿਉਂ ਬਣਾਇਆ ਗਿਆ? ਜਿਹੜੀ ਚੀਜ਼ ਬਣਦੀ ਹੁੰਦੀ ਹੈ ਪਿੰਡ ਦੀ ਸਹਿਮਤੀ ਨਾਲ ਬਣਦੀ ਹੁੰਦੀ ਹੈ, ਪਿੰਡ ਤੋਂ ਬਾਹਰ ਜਾ ਕੇ ਨਹੀਂ ਬਣਦੀ। ਇੱਕ ਵਾਰੀ ਮੈਂ ਕਹਿੰਦਾ ਇੱਧਰ ਵੀ ਦਿਖਾ ਦੇ ਤਸਵੀਰਾਂ, ਅ, ਇਹਦੇ ਵਿੱਚ ਕਿੰਨਾ ਗੰਦਗੀ ਆ, ਬੋਤਲਾਂ, ਲਿਫਾਫੇ, ਮੁਸ਼ਕ ਮਾਰਦਾ ਚਾਰ ਚੁਫੇਰੇ, ਜਾਣੀ ਕਿ ਗੰਦਗੀ ਦੇ ਵੇਖੋ ਤੁਸੀਂ, ਬੋਤਲਾਂ ਹੀ ਬੋਤਲਾਂ, ਹੋਰ ਬਹੁਤ ਜਿੰਨਾ ਇਹ ਪਿੰਡ ਦਾ ਜਿਹੜਾ ਅ, ਲੈਂਟਰਾਂ ਦਾ ਪਾਣੀ ਹੈ ਜਾਂ ਫਲੱਸ਼ਾਂ ਦਾ ਪਾਣੀ ਹੈ, ਉਹ ਇੱਥੇ ਆ ਕੇ ਜਾਣੀ ਕਿ ਇਕੱਠਾ ਹੁੰਦਾ। ਉਦੋਂ ਬਾਅਦ ਕਹਿੰਦੇ ਇਹਨੂੰ ਫਿਲਟਰ ਕਰਕੇ ਸਾਫ਼ ਕਰਕੇ ਪਾਣੀ ਭੇਜਿਆ ਜਾਂਦਾ।
ਨਾ ਫਿਲਟਰ ਅੱਜ ਕਰਾ ਕੇ ਨਾ ਕਰਾ ਕੇ ਕੱਲ, ਇਹ ਸਾਰਾ ਕੁਝ ਬੰਦ ਹੋਣਾ ਚਾਹੀਦਾ। ਸਾਡੇ ਭੋਰਾ ਭੋਰਾ ਬੱਚੇ ਪੜ੍ਹਦੇ ਆ।
ਨਹੀਂ, ਇੱਕ ਗੱਲ ਹੋਰ ਹੈ, ਇਹਨੂੰ ਬਣੇ ਨੂੰ ਕਿੰਨਾ ਟਾਈਮ ਹੋ ਗਿਆ?
ਛੇ ਮਹੀਨੇ, ਚਾਰ ਮਹੀਨੇ ਹੋਏ ਆ ਜੀ।
ਚਾਰ ਮਹੀਨੇ ਦਾ ਸਮਾਂ ਹੋ ਗਿਆ ਤੇ ਪਾਣੀ ਸਾਫ਼ ਕਿੱਧਰ ਜਾ ਰਿਹਾ?
ਸਾਨੂੰ ਸਾਨੂੰ ਕੀ
ਪਾਣੀ ਸਾਫ਼ ਕਿੱਧਰ ਜਾ ਰਿਹਾ? ਸਾਫ਼ ਤਾਂ ਕਿਤੇ ਜਾ ਹੀ ਨਹੀਂ।
ਸਰ, ਇੱਕ ਇੱਕ ਮਹੀਨਾ ਹੋਇਆ ਸੀਗਾ ਆਪਣੇ ਨੂੰ, ਇੱਕ ਮਹੀਨੇ ਬਾਅਦ ਮੀਂਹ ਆਇਆ, ਸਾਰੀ ਕੰਧ ਡਿੱਗੀ ਸੀ ਆਹ। ਉਹਦਾ ਉਹਦਾ ਬਹੁਤ ਰੌਲਾ ਪਾਇਆ ਇੱਥੇ, ਬਹੁਤ ਜ਼ਿਆਦਾ ਰੌਲਾ ਪਾਇਆ ਇੱਥੇ ਜੀ ਜੀ ਵੀ ਇਹਨੂੰ ਬੰਦ ਕਰੋ। ਫੇਰ ਫੇਰ ਇਹਨੂੰ ਸਵਾਰ ਕੇ ਕੰਧਾਂ ਖੜੀਆਂ ਕਰਕੇ ਬਸ।
ਅਸੀਂ ਜਾ ਜੀ ਨਾ ਅੱਜ ਪੈਣ ਦੇ ਨਾ ਪੈਣ ਦੇ, ਕੱਲ ਇਹ ਡੱਗੀਆਂ ਬੰਦ ਹੋਣੀਆਂ ਚਾਹੀਦੀਆਂ। ਸਾਡੇ ਭੋਰਾ ਭੋਰਾ ਬੱਚੇ ਆ ਡੱਗੀਆਂ।
ਨਹੀਂ, ਤੁਸੀਂ ਜਾਲ ਦੀ ਗੱਲ ਕਰਦੇ ਹੋ, ਇਹਦੇ ਤੇ ਤਾਂ ਜਾਲ ਪੈ ਜਾਊਗਾ ਤੇ ਇਹਦੇ ਤੇ ਜਾਲ ਕਿੱਥੋਂ ਪਊਗਾ?
ਸਾਰੇ ਬੰਦ ਹੋਣੇ ਚਾਹੀਦੇ ਆ।
ਚਾਹੀਦੀ ਹੈ ਜੀ, ਚਾਰ ਦੀਵਾਰੀ ਪ੍ਰੋਪਰ ਹੋਣੀ ਚਾਹੀਦੀ ਹੈ, ਪ੍ਰੋਪਰ ਗੇਟ ਲੱਗਣਾ ਚਾਹੀਦਾ, ਪ੍ਰੋਪਰ ਸਾਰਾ ਪ੍ਰੋਟੈਕਸ਼ਨ ਹੋਣੀ ਚਾਹੀਦੀ ਹੈ ਚਾਰੇ ਪਾਸੇ ਵੀ ਕੋਈ ਜਵਾਕ, ਕੋਈ ਪਸ਼ੂ ਵਿੱਚ ਡਿੱਗ ਨਾ ਸਕੇ।
ਨਹੀਂ, ਮੈਂ ਗੱਲ ਇਹ ਕਰਦਾ, ਚਾਰ ਮਹੀਨੇ ਦਾ ਸਮਾਂ ਹੋਇਆ, ਕਹਿੰਦੇ ਸਾਫ਼ ਕਰਨ ਵਾਲਾ ਪਾਣੀ ਦਾ ਲਾਇਆ ਪ੍ਰੋਜੈਕਟ, ਸਾਫ਼ ਕਿੱਥੇ ਹੁੰਦਾ? ਚਾਰ ਚੁਫੇਰੇ ਲਿਫਾਫੇ ਤਾਂ ਫਸੇ ਪਏ ਆ, ਬੋਤਲਾਂ ਵਿੱਚ ਫਸੀਆਂ ਪਈਆਂ।
ਕਿਤੇ ਕੁਝ ਵੀ ਨਹੀਂ ਹੁੰਦਾ। ਇੱਕ ਉਹਨਾਂ ਨੇ ਪੈਸੇ ਖਾਣੇ ਸੀਗੇ, ਪੈਸੇ ਖਾ ਲਏ, ਜਿੰਨੇ ਉਹਨਾਂ ਨੇ ਲਾਉਣੇ ਸੀ ਲਾ ਤੇ, ਅੱਧੇ ਖਾ ਗਏ। ਕੋਈ ਸਾਫ਼ ਪਾਣੀ ਨਹੀਂ, ਕੋਈ ਕੁਝ ਨਹੀਂ ਇੱਥੇ। ਇਕੱਲਾ ਖਤਰਾ ਹੈ, ਜਵਾਕਾਂ ਨੂੰ ਵੀ ਖਤਰਾ, ਪਸ਼ੂਆਂ ਨੂੰ।
ਇਹ ਮੈਂ ਇਹ ਗੱਲ ਕਰਦਾ ਕਿ ਇਹ ਤੇ ਇਨਕੁਆਰੀ ਹੋਣੀ ਚਾਹੀਦੀ ਆ, ਜਿਹੜਾ ਇੰਨਾ ਪੈਸਾ ਤੀਹ ਲੱਖ ਰੁਪਈਆ ਲੱਗਿਆ, ਤੀਹ ਲੱਖ ਦਾ ਕੰਮ ਨਹੀਂ ਹੋਇਆ।
ਪ੍ਰੋਪਰ ਠੇਕੇਦਾਰ ਤੇ, ਪ੍ਰੋਪਰ ਪ੍ਰਸ਼ਾਸਨ ਤੇ, ਪ੍ਰੋਪਰ ਸਰਕਾਰ ਤੇ, ਸਭ ਤੇ ਕਾਰਵਾਈ ਹੋਣੀ ਚਾਹੀਦੀ ਹੈ। ਇਹਦੀ ਇਹਦੀ ਸੀਆਈਡੀ ਸਾਰੀ ਪ੍ਰੋਪਰ ਹੋਣੀ ਚਾਹੀਦੀ ਹੈ, ਜਾਂਚ ਹੋਣੀ ਚਾਹੀਦੀ ਹੈ ਵੀ ਪੈਸੇ ਕਿੱਥੇ ਗਏ, ਕਿੱਥੇ ਲੱਗੇ, ਕਿੰਨੇ ਲੱਗੇ।